ਕੱਲ ਦੋਸਤੋ, ਮੈਂ Gurnam Singh Mehsampuri, ਪ੍ਰਧਾਨ ਬਲੱਡ ਡੋਨਰਸ ਕਲੱਬ ਮਹਿਤਪੁਰ। ਸੋ ਦੋਸਤੋ, ਅੱਜ ਦੀ ਵੀਡੀਓ ਮੈਂ ਬੜੇ ਭਰੇ ਮਨ ਦੇ ਨਾਲ ਸ਼ੂਟ ਕਰ ਰਿਹਾ ਕਿ ਸਾਡੇ ਬਹੁਤ ਹੀ ਪਿਆਰੇ ਮਿੱਤਰ ਡਾਕਟਰ ਤਰਲੋਚਨ ਸਿੰਘ ਜੀ ਤੇਜੀ ਅ, ਨਕੋਦਰ ਵਾਲੇ ਸਾਡੇ ਦਰਮਿਆਨ ਨਹੀਂ ਰਹੇ। ਇਸੇ ਹੀ ਛੇ ਅਗਸਤ ਨੂੰ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਔਰ ਇਹ ਪੰਦਰਾਂ ਅਗਸਤ ਸ਼ੁੱਕਰਵਾਰ ਵਾਲੇ ਦਿਨ ਉਹਨਾਂ ਦਾ ਭੋਗ ਹੈ। ਸੋ ਡਾਕਟਰ ਸਾਹਿਬ ਪਿਛਲੇ ਲਗਭਗ ਤੀਹ ਸਾਲ ਤੋਂ ਅ, ਆਪਣੇ ਨਾਲ ਜੁੜੇ ਰਹੇ। ਬਲੱਡ ਡੋਨਰਸ ਕਲੱਬ ਮਹਿਤਪੁਰ ਦੇ ਨਾਲ ਜਿੰਨੀਆਂ ਵੀ ਆਪਾਂ ਗਤੀਵਿਧੀਆਂ ਇਸ ਸਮੇਂ ਦੌਰਾਨ ਕੀਤੀਆਂ, ਡਾਕਟਰ ਸਾਹਿਬ ਬੜੇ ਨਿੱਠ ਕੇ ਸਾਡਾ ਸਾਥ ਦਿੰਦੇ ਰਹੇ। ਬੇਸ਼ੱਕ ਉਹ ਖੂਨਦਾਨ ਕੈਂਪ ਲਗਾਉਣ ਦੀ ਗੱਲ ਹੋਵੇ, ਕੋਈ ਮੈਡੀਕਲ ਕੈਂਪ ਲਗਾਉਣ ਦੀ ਗੱਲ ਹੋਵੇ, ਕੋਈ ਨਾਟਕ ਮੇਲਾ ਕਰਾਉਣਾ ਹੋਵੇ, ਬੂਟੇ ਲਗਾਉਣੇ ਹੋਣ ਜਾਂ ਕੋਈ ਹੋਰ ਸੋਸ਼ਲ ਐਕਟੀਵਿਟੀ ਹੋਵੇ, ਉਹਦੇ ਵਿੱਚ ਡਾਕਟਰ ਸਾਹਿਬ ਨੇ ਤਨੋਂ ਮਨੋਂ ਤੇ ਧਨੋਂ ਸਾਡਾ ਵੱਧ ਚੜ੍ਹ ਕੇ ਸਾਥ ਦਿੱਤਾ। ਸੋ ਡਾਕਟਰ ਸਾਹਿਬ ਲਗਭਗ ਮੇਰੇ ਹਾਣੀ ਸੀਗੇ, ਐਸਟੀਮੇਟਡ ਅਠਵੰਜਾ ਸੱਠ ਸਾਲ ਦੀ ਉਮਰ ਹੋ ਸਕਦੀ ਹੈ। ਸੋ ਇਸ ਉਮਰ ਦੇ ਵਿੱਚ ਡਾਕਟਰ ਸਾਹਿਬ ਬੜੇ ਫਿੱਟ ਫੈਟ ਸੀਗੇ, ਆਪਣੀ ਸਿਹਤ ਦਾ ਧਿਆਨ ਰੱਖਣ ਵਾਲੇ ਸੀ, ਲੇਕਿਨ ਅਚਾਨਕ ਸੰਖੇਪ ਜਿਹੀ ਬਿਮਾਰੀ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ। ਔਰ ਇਸੇ ਮਈ ਦੇ ਵਿੱਚ ਜਦੋਂ ਮੈਂ ਕੈਨੇਡਾ ਆਉਣਾ ਸੀ ਤੇ ਮੈਂ ਡਾਕਟਰ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਨਾਲ ਦਸ ਮਿੰਟ ਬੈਠ ਕੇ ਗੱਪਸ਼ਪ ਮਾਰ ਕੇ ਵੀ ਆਏ ਹਾਂ ਔਰ ਇਹ ਵੀ ਵਾਅਦਾ ਕਰਕੇ ਆਏ ਸੀ ਵੀ ਮੈਂ ਅਕਤੂਬਰ, ਨਵੰਬਰ ਜਾਂ ਦਸੰਬਰ ਤੱਕ ਮੁੜ ਆਉਣਾ ਤੇ ਫਿਰ ਦੁਬਾਰਾ ਆਪਾਂ ਸੋਸ਼ਲ ਐਕਟੀਵਿਟੀ ਸ਼ੁਰੂ ਕਰਾਂਗੇ। ਲੇਕਿਨ ਇਹਦੇ ਦਰਮਿਆਨ ਵੀ ਮੇਰੇ ਦੋਸਤ ਐਸਪੀ ਸਿੰਘ ਜਾਂ ਉਹਨਾਂ ਦੀ ਟੀਮ ਜਿਹੜੇ ਉੱਥੇ ਬਲੱਡ ਡੋਨਰਸ ਕਲੱਬ ਮਹਿਤਪੁਰ ਵੱਲੋਂ ਕੰਮ ਕਰਦੀ ਰਹੀ ਹੈ, ਉਹਦੇ ਵਿੱਚ ਡਾਕਟਰ ਸਾਹਿਬ ਸ਼ਾਮਲ ਹੁੰਦੇ ਰਹੇ। ਸੋ ਇਹ ਛੇ ਅਗਸਤ ਨੂੰ ਜਦੋਂ ਮੈਨੂੰ ਸੁਨੇਹਾ ਮਿਲਿਆ ਕਿ ਡਾਕਟਰ ਸਾਹਿਬ ਸਦੀਵੀ ਵਿਛੋੜਾ ਦੇ ਗਿਆ ਤੇ ਮਨ ਨੂੰ ਬੜਾ ਦੁੱਖ ਲੱਗਿਆ। ਔਰ ਦੋਸਤੋ, ਇਹ ਮੈਂ ਵੀਡੀਓ ਜੋ ਬਣਾ ਰਿਹਾ ਤੁਹਾਡੇ ਸਾਹਮਣੇ, ਮੈਂ ਦੋ ਤਿੰਨ ਵਾਰੀ ਇਹਨੂੰ ਡਿਲੀਟ ਕਰਕੇ ਵਿੱਚੋਂ ਛੱਡ ਕੇ ਫਿਰ ਦੁਬਾਰਾ ਬਣਾ ਰਿਹਾ। ਉਹਦੇ ਤੁਰ ਜਾਣ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਬਹੁਤ ਘਾਟਾ ਪਿਆ। ਉਹ ਜੋ ਇੱਥੇ ਗੱਲ ਕੁਝ ਦੁੱਖ ਵਾਲੀਆਂ ਗੱਲਾਂ ਹੁੰਦੀਆਂ ਵੀ ਉਹਨਾਂ ਦੇ ਇਕਲੌਤੇ ਬੇਟੇ ਕੁੰਵਰਿੰਦਰ ਸਿੰਘ ਜੀ ਦਾ ਵਿਆਹ ਰੱਖਿਆ ਹੋਇਆ। ਸੋ ਡਾਕਟਰ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਬੇਟੇ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ, ਪੈਲਸ ਬੁੱਕ ਕਰਾ ਰਹੇ ਸੀਗੇ, ਹੋਰ ਰਾਗੀ ਢਾਡੀ ਜਾਂ ਜੋ ਵੀ ਵਿਆਹ ਦੇ ਕਾਰੋਬਾਰ ਹੁੰਦੇ, ਕਾਰ ਵਿਹਾਰ ਹੁੰਦੇ ਆ, ਉਹ ਕਰ ਰਹੇ ਸੀਗੇ। ਸੰਖੇਪ ਜਿਹੀ ਬਿਮਾਰੀ ਤੋਂ ਬਾਅਦ ਡਾਕਟਰ ਸਾਹਿਬ ਦਾ ਦੇਹਾਂਤ ਹੋ ਗਿਆ। ਮਿੱਤਰਾਂ ਦਾ ਤੁਰ ਜਾਣਾ ਔਰ ਸਮਾਜ ਸੇਵੀ ਸ- ਜਿਹੜੇ ਸੰਸਥਾਵਾਂ ਚਲਾਉਣ ਵਾਲੇ ਬੰਦੇ, ਉਹਨਾਂ ਦਾ ਤੁਰ ਜਾਣਾ, ਪਰਿਵਾਰ ਦੇ ਨਾਲ ਨਾਲ ਸੰਸਥਾਵਾਂ ਨੂੰ ਬਹੁਤ ਸਾਰੇ ਘਾਟੇ ਪੈਂਦੇ ਆ। ਸੋ ਡਾਕਟਰ ਸਾਹਿਬ ਨੂੰ ਦੇ ਪਰਿਵਾਰ ਨੂੰ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਬਹੁਤ ਵੱਡਾ ਘਾਟਾ ਪਿਆ। ਡਾਕਟਰ ਸਾਹਿਬ ਦਾ ਆਪਣੇ ਪਰਿਵਾਰ ਦੇ ਨਾਲ, ਆਪਣੇ ਭਰਾਵਾਂ ਦੇ ਨਾਲ, ਹੋਰ ਰਿਸ਼ਤੇਦਾਰਾਂ ਦੇ ਨਾਲ ਬੜਾ ਮੋਹ ਸੀਗਾ, ਕਿਉਂਕਿ ਟੈਕਨੀਕਲ ਹੈਂਡ ਹੋਣ ਕਰਕੇ ਹਰ ਵੇਲੇ ਬੰਦੇ ਨੂੰ ਡਾਕਟਰ ਸਾਹਿਬ ਦੀ ਲੋੜ ਪੈਂਦੀ ਹੈ। ਔਰ ਸਾਨੂੰ ਵੀ ਜਦੋਂ ਕਦੇ ਜ਼ਰੂਰਤ ਪੈਂਦੀ ਸੀ, ਕੋਈ ਨੀਡੀ ਪਰਸਨ ਮਰੀਜ਼ ਆ ਜਾਂਦਾ ਸੀ, ਤਾਂ ਅਸੀਂ ਝੱਟ ਡਾਕਟਰ ਸਾਹਿਬ ਦਾ ਮੈਸੇਜ ਉਹਨਾਂ ਨੂੰ ਇੱਕ ਫੋਨ ਕਰ ਦਈਦਾ ਵੀ ਡਾਕਟਰ ਸਾਹਿਬ ਸਾਡਾ ਮਰੀਜ਼ ਆ ਰਿਹਾ ਦਾ ਧਿਆਨ ਰੱਖਿਓ, ਤੇ ਬਾਕੀ ਸਾਰੇ ਹੀ ਮਸਲੇ ਲਗਭਗ ਹੱਲ ਹੋ ਜਾਂਦੇ ਸੀ। ਸੋ ਡਾਕਟਰ ਸਾਹਿਬ ਨੇ ਹਰ ਮਸਲੇ ਦੇ ਵਿੱਚ ਸਾਡੀ ਬੜੀ ਹੈਲਪ ਕੀਤੀ ਹੈ। ਖਾਸ ਤੌਰ ਤੇ ਜਿਹੜੇ ਪੇਂਡੂ ਇਲਾਕੇ ਦੇ ਮਰੀਜ਼ ਹੁੰਦੇ, ਕਿਸੇ ਨੂੰ ਸਲਾਹ ਦੀ ਲੋੜ ਹੈ, ਕਿਸੇ ਦਾ ਟ੍ਰੀਟਮੈਂਟ ਚੱਲ ਰਿਹਾ ਜਾਂ ਕਿਤੇ ਹੋਰ ਹਸਪਤਾਲ ਵਿੱਚ ਰੈਫਰ ਹੋਣ ਦੀ ਗੱਲ ਹੈ, ਡਾਕਟਰ ਸਾਹਿਬ ਨੇ ਸਾਡੀ ਬੜੀ ਹੈਲਪ ਕੀਤੀ ਹੈ। ਔਰ ਖਾਸ ਤੌਰ ਤੇ ਫੋਨ ਦੇ ਉੱਤੇ ਹੈਲਪ ਮੰਗ ਲਈ ਜਾਂਦੀ ਸੀ। ਬੇਸ਼ੱਕ ਉਹਨਾਂ ਦਾ ਬੜਾ ਬਿਜ਼ੀ ਸ਼ਡਿਊਲ ਹੁੰਦਾ ਸੀ, ਲੇਕਿਨ ਫਿਰ ਵੀ ਸਾਡੇ ਨਾਲ ਗਾਹੇ ਬਗਾਹੇ ਕੰਟੈਕਟ ਕਰਦੇ ਰਹੇ। ਸੋ ਡਾਕਟਰ ਸਾਹਿਬ ਦਾ ਇਸ ਜਿਹੜੀ ਆਪਾਂ ਕਹਿ ਲਈਏ ਕਿ ਸੱਠ ਸਾਲ ਦੀ ਉਮਰ ਦੇ ਵਿੱਚ ਲਗਭਗ ਤੁਰ ਜਾਣਾ ਸਾਡੇ ਵਾਸਤੇ ਬੜਾ ਦੁਖਦਾਈ ਹੈ।
ਔਰ ਜਿਹੜੇ ਉਹਨਾਂ ਦੇ ਕਰਨ ਵਾਲੇ ਕੰਮ ਹੈ, ਸਮਾਜ ਪ੍ਰਤੀ ਸੇਵਾ ਕਰਨ ਵਾਲੀ ਸੀ, ਬਹੁਤ ਰਹਿ ਗਈ। ਸੋ ਮੈਂ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ ਇਸ ਵੀਡੀਓ ਰਾਹੀਂ ਅਪੀਲ ਕਰਨੀ ਚਾਹੁੰਦਾ, ਜਿੰਨੇ ਵੀ ਬਲੱਡ ਡੋਨਰਸ ਕਲੱਬ ਮਹਿਤਪੁਰ ਦੇ ਮੈਂਬਰ ਹੈ, ਕਿ ਪੰਦਰਾਂ ਅਗਸਤ ਦਿਨ ਸ਼ੁੱਕਰਵਾਰ ਡਾਕਟਰ ਸਾਹਿਬ ਦਾ ਭੋਗ ਹੈ, ਜਿਹੜਾ ਉਹਨਾਂ ਦੀ ਕਲੀਨਿਕ ਦੇ ਨੇੜੇ ਹੀ ਸ਼ੰਕਰ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਉਹਦੇ ਵਿੱਚ। ਸੋ ਸਾਰੇ ਦੋਸਤ ਤੇ ਹਾਜ਼ਰੀ ਲਵਾਉਣ ਔਰ ਡਾਕਟਰ ਸਾਹਿਬ ਦੇ ਪਰਿਵਾਰ ਦੇ ਨਾਲ ਅਫਸੋਸ ਪ੍ਰਗਟ ਕਰਨ, ਕਿਉਂਕਿ ਉਹਨਾਂ ਦੇ ਪਰਿਵਾਰ ਨੂੰ ਡਾਕਟਰ ਸਾਹਿਬ ਦੇ ਜਾਣ ਕਰਕੇ ਬਹੁਤ ਵੱਡਾ ਘਾਟਾ ਪਿਆ। ਸੋ ਇਹ ਵੀਡੀਓ ਡਾਕਟਰ ਸਾਹਿਬ ਦੇ ਦੇਹਾਂਤ ਤੋਂ ਬਾਅਦ ਇੱਕ ਸ਼ੋਕ ਮਤਾ ਵੀ ਹੈ ਸਾਡੇ ਕਲੱਬ ਵੱਲੋਂ। ਸੋ ਇਹਨਾਂ ਦੋਸਤਾਂ ਦੇ ਤੁਰ ਜਾਣ ਦੇ ਨਾਲ ਬਹੁਤ ਸਾਡਾ ਨਿੱਜੀ ਨੁਕਸਾਨ ਹੋਇਆ। ਮੈਂ ਹੱਥ ਜੋੜ ਕੇ ਅਪੀਲ ਕਰਦਾ ਕਿ ਗੁਰੂ ਮਹਾਰਾਜ ਡਾਕਟਰ ਸਾਹਿਬ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਔਰ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।